ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉੱਦਾਂ ਹੀ ਵਕੀਲ ਸਾਹਿਬ ਵੀ ਨੇ, ਤੇ ਇਹਨਾਂ ਨੇ ਇੱਕ ਅੰਤਰਿਮ ਕਮੇਟੀ ਦੀ ਮੀਟਿੰਗ ਬੁਲਾਈ, ਜਿਹਦੇ ਵਿੱਚ ਰਾਏ ਮਸ਼ਵਰਾ ਕੀਤਾ ਗਿਆ। ਰਾਏ ਮਸ਼ਵਰਾ ਇਹ ਸੀ ਕਿ ਜਿਹੜੇ 328 ਸਰੂਪ ਗੁਰੂ ਗ੍ਰੰਥ ਸਾਹਿਬ ਦੇ ਵੇਚੇ ਗਏ ਸੀ, ਉਹਨਾਂ ਪ੍ਰਤੀ ਜਿਹੜੀ 16 ਮੁਲਾਜ਼ਮਾਂ ਤੇ FIR ਦਰਜ ਹੋਈ ਹੈ, ਹੁਣ ਇਹ ਕਹਿਣ ਦੀ ਕੋਸ਼ਿਸ਼ ਕਰਦੇ ਨੇ ਵੀ ਉਹ FIR ਗਲਤ ਹੋਈ ਹੈ। ਇਹ ਦੱਸਣਾ ਪਤਾ ਕੀ ਚਾਹੁੰਦੇ ਨੇ? ਵੀ ਅਸੀਂ ਤਾਂ ਅਕਾਲ ਤਖਤ ਤੇ ਪੇਸ਼ ਹੋ ਕੇ ਸੁੱਖੇ ਅਮਲੀ ਨੂੰ ਵੀ ਲੈ ਗਏ ਸੀ ਉੱਥੇ, ਕਬੂਲ ਹੈ, ਕਬੂਲ ਹੈ, ਕਬੂਲ ਹੈ ਕਰ ਚੁੱਕੇ ਹਾਂ, ਵੀ ਹੁਣ ਸਾਡੇ ਤੇ FIR ਦਰਜ ਕਿਉਂ ਹੋਈ ਹੈ? ਹਾਲਾਂਕਿ ਉਹ ਇੱਕ ਫਾਰਮੈਲਿਟੀ ਹੈ, ਉਹਦੇ ਤੇ ਕੁਝ ਨਹੀਂ ਹੋਣਾ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ। ਤੇ ਹੁਣ ਇਹ ਸਮਝਦੇ ਨੇ ਵੀ ਲੋਕਾਂ ਦੇ ਵਿੱਚ ਸਾਡੀ ਥੂ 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 ਦੁਬਾਰਾ ਫੇਰ ਹੋਊਗੀ, ਵੀ ਸਾਨੂੰ ਉਹ ਜਿਹੜਾ ਕਹਿੰਦੇ ਨੇ ਅਦਾਲਤ ਦੇ ਵਿੱਚ ਕਟਹਿਰੇ ਦੇ ਵਿੱਚ ਖੜ੍ਹਾ ਕਰਨਗੇ, ਲੋਕ ਸਾਨੂੰ ਕਹਿਣਗੇ ਵੀ ਇਹ ਦੋਸ਼ੀ ਨੇ, ਇਹਨੇ ਬੇਅਦਬੀ ਕਰਵਾਈ ਹੈ। ਹੁਣ ਇਹ ਭਲੇ ਮਾਨਸ ਬਣਨਾ ਚਾਹੁੰਦੇ ਆ। ਅੱਛਾ, ਉਦੋਂ ਇਹਨਾਂ ਨੇ ਸਿਆਣਪ ਵਰਤੀ ਸੀ ਵੀ ਸ਼ਾਇਦ ਅਸੀਂ ਅਕਾਲ ਤਖਤ ਨੂੰ ਮਹਾਨ ਕਹਿ ਕੇ, ਸਿੱਖ ਪੰਥ ਦੀ ਸ਼ਾਨ ਕਹਿ ਕੇ ਲੋਕਾਂ ਦੇ ਮਨ ਜਿੱਤ ਲਵਾਂਗੇ, ਪਰ ਪਤਾ ਨਹੀਂ ਸੀ ਵੀ ਜਿਹੜੇ ਰਾਜਨੀਤੀ ਦੇ ਮਾਹਰ ਹੁੰਦੇ ਨੇ, ਉਹਨਾਂ ਵਿੱਚ ਕਿਤੇ ਨਾ ਕਿਤੇ ਮੇਰਾ ਵੀ ਮਾੜਾ ਮੋਟਾ ਨਾਮ ਆ ਜਾਂਦਾ ਵੀ ਉਹ ਐ ਚੱਕਰਵਿਊਹ ਬਣਾ ਕੇ, ਜਾਲ ਬਣਾ ਕੇ ਵਿੱਚ ਫਸਾਉਣਾ ਚਾਹੁੰਦੇ ਨੇ। ਇਹ ਤਾਂ ਮਾਫੀ ਤੁਸੀਂ ਅਕਾਲ ਤਖਤ ਤੋਂ ਮੰਗੀ ਹੈ। ਜਿਹੜਾ ਅਦਾਲਤਾਂ ਵਿੱਚ ਕੇਸ ਚੱਲਣਾ ਹੈ, ਚੱਲਦਾ ਹੈ, ਚੱਲੂਗਾ, ਉਹਦੇ ਵਿੱਚ ਤਾਂ ਸਜ਼ਾ ਮੁਕੱਰਰ, ਇਹੀ ਬੋਲਦੇ ਨਾ ਕਥਾਵਾਚਕ, ਹੋਣੀ ਹੈ, ਸੁਣਾਈ ਜਾਊ, ਉੱਥੋਂ ਨਹੀਂ ਬਚ ਸਕਦੇ। ਅੱਛਾ, ਇਦਾਂ ਹੀ ਇਹਨਾਂ ਨੇ ਜਦੋਂ 2017 ਦੇ ਵਿੱਚ ਇਹ ਹਾਰੇ ਨੇ, ਮਤਲਬ ਮੁੱਖ ਮੰਤਰੀ ਬਣ ਗਏ ਸੀ ਕੈਪਟਨ ਅਮਰਿੰਦਰ ਸਿੰਘ, ਉਦੋਂ ਵੀ ਇੱਕ ਚਾਲ ਖੇਡੀ ਸੀ। ਕਹਿੰਦੇ ਸਰਸੇ ਵਾਲੇ ਬਲਾਤਕਾਰੀ ਨੂੰ ਮਾਫੀ ਦੇ ਦਿਓ ਤੇ ਸਾਨੂੰ ਵੋਟਾਂ ਪੈ ਜਾਣਗੀਆਂ। ਤੇ ਜਦੋਂ ਬਾਦਲਾਂ ਨੇ ਆਪਣੀ ਕੋਠੀ ਵਿੱਚ ਜਥੇਦਾਰਾਂ ਨੂੰ ਇਕੱਠੇ ਕਰਕੇ ਕਹਿਤਾ ਵੀ ਮਾਫ ਕਰ ਦਿਓ, ਲੈਟਰ ਪੈਡ ਵਾਇਰਲ ਕਰ ਦਿਓ, ਅਖਬਾਰਾਂ ਵਿੱਚ ਖਬਰਾਂ ਛਪਾ ਦਿਓ, ਤਾਂ ਉਦੋਂ ਭਾਂਡਾ ਫੁੱਟ ਗਿਆ ਸੀ। ਉਹ ਸਰਸੇ ਵਾਲਾ ਕਹਿੰਦਾ ਮੈਂ ਤਾਂ ਮਾਫੀ ਮੰਗੀ ਨਹੀਂ, ਉਹ ਮੁੱਕਰ ਗਿਆ ਸੀ। ਤੇ ਇਹਨਾਂ ਨੇ ਲੋਕਾਂ ਦਾ ਪਿਆਰ ਝੋਲੀ ਵਿੱਚ ਪਵਾਉਣ ਵਾਸਤੇ, ਜਾਣੀ ਕਿ ਜੁੱਤੀਆਂ ਸਿਰ 'ਚ ਖਾਣ ਵਾਸਤੇ ਇਹ ਗਲਤੀ ਕਰ ਲਈ ਸੀ। ਤੇ ਹੁਣ ਫੇਰ ਅੰਤਰਿਮ ਕਮੇਟੀ ਦੀ ਮੀਟਿੰਗ ਬੁਲਾਈ ਗਈ, ਉਹਦੇ ਵਿੱਚ ਕਿਹਾ ਗਿਆ ਵੀ ਜਿਹੜੀ ਇਹ FIR ਦਰਜ ਹੋਈ ਹੈ ਨਾ 16 ਬੰਦਿਆਂ ਦੀ, ਉਹ ਗਲਤ ਹੋਈ ਹੈ। ਵੀ ਇਹ ਮਤਾ ਜਿਹੜਾ ਹੈ, ਇਹ ਮੁੱਦਾ ਜਿਹੜਾ ਅਕਾਲ ਤਖਤ ਤੇ ਵਿਚਾਰਿਆ ਜਾਊ, ਮਤਲਬ ਵੀ ਅਸੀਂ ਨਿਰਦੋਸ਼ ਹਾਂ, ਇਹ ਕਿਹਾ। ਜਦੋਂ ਸੁੱਖੇ ਅਮਲੀ ਨੂੰ ਫੀਮ ਖਵਾ ਕੇ ਲੈ ਕੇ ਗਏ ਸੀ ਅਕਾਲ ਤਖਤ ਤੇ ਮਾਫੀ ਮੰਗਾਉਣ ਵਾਸਤੇ, ਉਦੋਂ ਤਾਂ ਤੁਸੀਂ ਹਰਾਮਖੋਰੋ ਸੋਚਿਆ ਹੀ ਨਹੀਂ ਵੀ ਐਡੇ ਐਡੇ ਕੈਮਰੇ ਲੱਗੇ ਨੇ, ਮੇਰੇ ਵਰਗੇ ਬੋਲਣ ਵਾਲੇ ਬੈਠੇ ਨੇ, ਵੀ ਇਹ ਬਾਤ ਦਾ ਬਤੰਗੜ ਵੱਡਾ ਬਣ ਜੂ। ਤੁਸੀਂ ਸੋਚਿਆ ਹੀ ਨਹੀਂ ਉਦੋਂ। ਉਹ ਤਾਂ ਕਹਿੰਦੇ ਪਤਾ ਨਹੀਂ ਲੋਕਾਂ ਦਾ ਮਨ ਜਿੱਤ ਲਾਂਗੇ, ਸਾਨੂੰ ਮਾਫ ਕਰ ਦੇਣਗੇ, ਸ਼ਾਇਦ ਸਰਕਾਰ ਬਣ ਜੂ ਸਾਡੀ, ਇਦਾਂ ਸੋਚਿਆ ਸੀ। ਤੇ ਹੁਣ ਆਪਣੇ ਜਾਲ ਵਿੱਚ ਫਸ ਗਏ। ਅੱਛਾ ਲੈ, ਚਮਕੀਲਾ ਸਾਹਿਬ ਕਹਿੰਦੇ ਇਹਦੇ ਸੱਦ ਚਮਕੀਲਿਆ ਜਣਦਿਆਂ ਨੂੰ ਅੱਜ ਮੱਕੜੀ ਜਾਲ ਵਿੱਚ ਤਣ ਗਈ, ਫਸ ਗਈ ਨਾ ਮੱਕੜੀ ਜਾਲ ਵਿੱਚ ਆਪੇ। ਉਹ ਜਿਹੜਾ ਕਿਹਾ ਸੀ ਨਾ ਤੁਸੀਂ ਬੇਅਦਬੀ ਕਰਵਾਈ ਹੈ, ਹਾਂਜੀ ਸੱਤ ਵਚਨ, ਇਹ ਕੌਣ ਕਹਿੰਦਾ ਸੀ? ਸੁੱਖਾ ਅਮਲੀ। ਉਦੋਂ ਸੋਚਿਆ ਨਹੀਂ ਸੀ ਵੀ ਇਹ ਸਬੂਤ ਹੈ ਤੁਹਾਡਾ, ਇਹ ਮੁੱਕਰ ਨਹੀਂ ਸਕਦੇ। ਤੁਸੀਂ ਬਹਿਬਲ ਕਾਂਡ, ਗੋਲੀ ਕਾਂਡ, ਬਰਗਾੜੀ ਗੋਲੀ ਚਲਵਾਈ ਸੀ? ਹਾਂਜੀ ਚਲਵਾਈ ਸੀ। ਤੁਸੀਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਜੀ? ਹਾਂਜੀ ਦਿੱਤੀ ਸੀ। ਹਾਂਜੀ, ਇਦਾਂ ਕਹੀ ਗਏ। ਤਾਂ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਹਰੇਕ ਬੰਦੇ ਕੋਲੇ ਭਰਾਵੋ ਤਿੰਨ ਤਿੰਨ ਫੋਨ ਨੇ, ਸੁੱਖ ਨਾਲ ਚਾਰ ਫੋਨ ਤਾਂ ਮੇਰੇ ਕੋਲੇ, ਦੋ ਘਰ ਵਾਲੀ ਕੋਲੇ, ਦੋ ਦੋ ਮੁੰਡਿਆਂ ਕੋਲੇ, ਸੁੱਖ ਨਾਲ ਇੱਕ ਅੱਧਾ ਵਾਧੂ ਵੀ ਪਿਆ ਹੋ। ਸੱਚ ਸਾਡੇ ਕੋਲੇ ਇੱਕ ਲੈਪਟਾਪ ਹੈ, ਇੱਕ ਸਾਡੇ ਕੋਲੇ ਸੱਚ ਉਹ ਕਿਹਦਾ ਹੋ, ਐਪਲ ਦਾ ਆਈਪੋਡ। ਲੈ ਇੰਨੇ ਫੋਨਾਂ ਵਿੱਚ ਤੁਹਾਡਾ ਕੰਜਰਖਾਨਾ ਕੈਦ ਹੋ ਗਿਆ, ਕਿਵੇਂ ਬਚੋਗੇ ਤੁਸੀਂ?
ਤੁਹਾਨੂੰ ਸ਼ਰਮ ਨਹੀਂ ਉਦੋਂ ਕਬੂਲ ਹੈ, ਜਿਵੇਂ ਕਾਜੀ ਵਿਆਹ ਕਰਾਉਂਦਾ ਹੁੰਦਾ ਕੁੜੀ ਤੇ ਮੁੰਡੇ ਦਾ, ਵੀ ਤੈਨੂੰ ਕਬੂਲ ਹੈ? ਹਾਂ ਕਬੂਲ ਹੈ, ਕਬੂਲ ਹੈ, ਹਾਂ ਕਬੂਲ ਹੈ। ਉਹ ਤਾਂ ਏਦਾਂ ਕਹੀ ਗਏ। ਤੁਹਾਨੂੰ ਪਤਾ ਨਹੀਂ ਸੀ ਵੀ ਇਹ ਸਬੂਤ ਨੇ ਤੁਹਾਡੇ। ਤੁਹਾਨੂੰ ਮਾਫੀ ਕਿਹੜੇ ਰੱਬ ਨੇ ਦੇਣੀ ਹੈ? ਰੱਬ ਤਾਂ ਤੁਹਾਡੇ ਨੇੜੇ ਤੇੜੇ ਆਉਂਦਾ ਹੀ ਨਹੀਂ। ਰੱਬ ਨੇ ਤੁਹਾਡੇ ਤੋਂ ਕੀ ਵੜੇਵੇਂ ਲੈਣੇ ਆ? ਤੁਹਾਨੂੰ ਜਾਲ 'ਚ ਫਸਾਉਣਾ ਸੀ, ਉਹਨਾਂ ਨੇ ਫਸਾ ਲਿਆ। ਕਿਉਂ ਨਹੀਂ ਤੁਹਾਨੂੰ ਸ਼ਰਮ ਆਉਂਦੀ? ਹੁਣ ਹੋਰ ਜਲੂਸ ਕਢਾ ਲਿਓ। ਹੁਣ ਮੀਟਿੰਗਾਂ ਕਰਨੀਆਂ ਸੀ। ਕਿਹੜੀਆਂ ਮੀਟਿੰਗਾਂ? ਤੁਹਾਡੀਆਂ ਮੀਟਿੰਗਾਂ ਦਾ ਸੁਪਰੀਮ ਕੋਰਟ ਨਾਲ, ਹਾਈ ਕੋਰਟ ਨਾਲ ਕੀ ਲੈਣਾ ਦੇਣਾ? ਅਗਲਿਆਂ ਕੋਲੇ ਆ ਜਿਹੜਾ ਮੇਰਾ ਟੇਬਲ ਲੱਗਾ ਨਾ ਮੂਹਰੇ, ਐਦੋਂ ਵੱਡੇ ਵੱਡੇ ਟਰੰਕ ਭਰ ਭਰ ਕੇ ਭੇਜੇ ਨੇ ਅਗਲਿਆਂ ਨੇ। ਉਹਨਾਂ ਨੇ ਪੜ੍ਹਨੇ ਵੀ ਨਹੀਂ। ਉਹ ਸਿੱਧਾ ਹੀ ਕਹੀ ਜਾਂਦੇ ਵੀ ਇਹ ਬਾਦਲ ਕੇ ਦੋਸ਼ੀ ਨੇ, ਸ਼੍ਰੋਮਣੀ ਕਮੇਟੀ ਵਾਲੇ ਦੋਸ਼ੀ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਦੋਸ਼ੀ ਨੇ, ਤਖਤਾਂ ਦੇ ਜਥੇਦਾਰ ਦੋਸ਼ੀ ਨੇ। ਉਹ ਤਾਂ ਸਰੇਆਮ ਕਹੀ ਜਾਂਦੇ ਅਗਲੇ। ਤੁਸੀਂ ਕਿੱਥੇ ਸਫਾਈਆਂ ਦਿਓਗੇ? ਚੁੱਪ ਕਰਕੇ ਬਹਿ ਜਾਓ ਹੁਣ। ਕਿਉਂ ਸ਼ਰਮ ਲਾਹੀ ਹੈ ਤੁਸੀਂ? ਅੱਛਾ, ਚਲੋ ਬਹੁਤਾ ਨਾ ਬੋਲੀਏ। ਇੱਕ ਗੱਲ ਹੋਰ, ਜੀ ਤਾਂ ਨਹੀਂ ਕਰਦਾ ਕਹਿਣ ਨੂੰ, ਹੁਣ ਤੁਹਾਡਾ ਨਾ ਭੋਗ ਪੈਣ ਦੀ ਤਿਆਰੀ ਹੋ ਚੁੱਕੀ। ਲੱਕੜਾਂ ਲੁੱਕੜਾਂ ਲੋਕ ਇਕੱਠੇ ਕਰੀ ਜਾਂਦੇ ਆ। ਲੋਕ ਚਾਹੁੰਦੇ ਆ ਵੀ ਇਹ ਘਰ ਦੀਆਂ ਲੱਕੜਾਂ ਨਾ ਬਚਣ, ਸਾਰੇ ਚਾਰ ਚਾਰ ਉਂਗਲ ਲੱਕੜ ਸਾਰੇ ਇਕੱਠੀਆਂ ਕਰਨ ਪੂਰੇ ਪੰਜਾਬ ਦੀਆਂ, ਵੀ ਇਕੱਠਿਆਂ ਨੂੰ ਮਚਾਵਾਂਗੇ ਤੁਹਾਨੂੰ। ਇਹ ਕਹਿਣਾ ਕਿਉਂ ਪੈ ਰਿਹਾ? ਕਿਉਂਕਿ ਤੁਹਾਡੀਆਂ ਕਰਤੂਤਾਂ ਇੰਨੀਆਂ ਨੇ, ਤੁਸੀਂ ਸਮਝ ਹੀ ਨਹੀਂ ਰਹੇ ਵੀ ਭਰਾਵੋ ਚੁੱਪ ਕਰਕੇ ਬਹਿ ਜਾਓ। ਤੁਹਾਨੂੰ ਮੈਂ ਕਹਿੰਦਾ ਵੀ ਕੋਈ ਨਹੀਂ, 90 92 ਚ ਸਰਕਾਰ ਬਣਾ ਦਿਆਂਗੇ, ਚੁੱਪ ਕਰਕੇ ਬਹਿ ਜਾਓ ਓਨਾ ਚਿਰ। ਤੁਸੀਂ ਉਦੋਂ ਨੂੰ ਸਾਰੇ ਮਰ ਮੁਰ ਜਾਓਗੇ, ਖਤਮ ਹੋ ਜੂ ਕੰਮ। ਹੋ ਸਕਦਾ ਕੋਈ ਤੁਹਾਡਾ ਜਵਾਕ ਜੱਲਾ ਕੋਈ ਰਾਜਨੀਤੀ ਵਿੱਚ ਆ ਜਾਏ, ਤੁਹਾਡਾ ਸਾਰਿਆਂ ਦੇ ਭੋਗ, ਜਿਹੜੇ ਹੁਣ 70 ਸਾਲ ਦੇ ਨੇ ਉਹ 20 ਸਾਲ ਹੀ ਕੱਢਣਗੇ ਜੇ 90 ਸਾਲ ਦੇ ਹੋਣਗੇ। 92 ਤੱਕ ਸਾਰਾ ਕੰਮ ਹੈ ਠੀਕ ਠਾਕ ਹੋ ਜੂ। ਚੁੱਪ ਕਰਕੇ ਬਹਿ ਜਾਓ ਤੁਸੀਂ। ਕਿਉਂ ਜਲੂਸ ਕਢਾਉਣੇ ਆਪਦਾ ਤੁਸੀਂ? ਲੈ, ਇਹ ਨਾ ਜਿਹੜੀ FIR ਦਰਜ ਕੀਤੀ ਹੈ, ਇਹ ਗਲਤ ਕੀਤੀ ਹੈ ਸਰਕਾਰ ਨੇ, ਉਹ ਤਾਂ ਪਤਾ ਹੀ ਹੈ ਸਰਕਾਰ ਨੇ ਵੜੇਵੇਂ ਲੈਣੇ। ਤੁਸੀਂ ਜਦੋਂ ਅਕਾਲ ਤਖਤ ਤੇ ਗਏ ਸੀ, ਉਦੋਂ ਸ਼ਰਮ ਮੰਨੀ ਨਹੀਂ ਵੀ ਤੁਹਾਡੇ ਵਿੱਚ ਹੀ ਜੜ੍ਹਾਂ ਪੱਟਣ ਵਾਲੇ ਖੜ੍ਹੇ ਨੇ, ਤੁਹਾਡੇ ਵਿੱਚ ਹੀ ਚਾਪਲੂਸ ਖੜ੍ਹੇ ਨੇ, ਉਹ ਆਲੀ ਊਲੀ ਵਰਗੇ ਸਾਰੇ ਵਿੱਚ ਹੀ ਖੜ੍ਹੇ ਸੀ ਜਿਹੜੇ ਤੁਹਾਥੋਂ ਵੱਖ ਹੋਏ ਨੇ, ਚੰਦੂ ਮਾਜਰੇ ਵਰਗੇ, ਉਹ ਸਾਰੇ ਵਿੱਚ ਹੀ ਖੜ੍ਹੇ ਸੀ।
ਤੁਸੀਂ ਮਾੜਾ ਮੋਟਾ ਤਾਂ ਗੌਰ ਕਰ ਲਿਆ ਕਰੋ, ਕਰ ਲਿਆ ਕਰੋ। ਹੁਣ ਤਾਂ ਨਾ ਬਸ ਭੋਗ ਦੀ ਤਿਆਰੀ ਹੋ ਗਈ, ਹੁਣ ਜਥਾ ਕੋਈ ਨਵਾਂ ਜਿਹਾ ਲੱਭ ਲਿਓ ਵੀ ਕਿਹੜਾ ਭੋਗ ਤੇ ਕੀਰਤਨ ਕਰੂ। ਜੇ ਮੇਰੇ ਵਰਗੇ ਨੂੰ ਕਥਾ ਵਾਸਤੇ ਕਹਿਤਾ, ਮੈਂ ਫਿਰ ਹੀ ਆ ਜਾਊਂ, 2 ਘੰਟੇ ਬੋਲੀ ਜਾਊਂ, ਮੈਨੂੰ ਕਿਹੜਾ ਕੋਈ ਪ੍ਰੋਬਲਮ ਪੈਣੀ ਆ, ਨਾ ਖੰਘ ਆਵੇ, ਨਾ ਸਾਨੂੰ ਮਾੜਾ ਮੋਟਾ ਗਲਾ ਇੱਧਰ ਉੱਧਰ ਹੋਵੇ, ਬੋਲੀ ਜਾਣਾ ਅਸੀਂ। ਨਾ ਸਾਨੂੰ ਕੋਈ ਕਾਪੀ ਰੱਖਣ ਦੀ ਲੋੜ, ਨਾ ਪੈਨ ਰੱਖਣ ਦੀ ਲੋੜ, ਸਾਰਾ ਕੁਛ ਅੰਦਰ ਹੀ ਪਿਆ, ਫਟਾਫਟ ਫਟਾਫਟ ਲੈ ਤੇਰੇ ਦੀ ਦੇ ਤੇਰੇ ਦੀ ਧੂੜ ਕੱਢ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।